ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ।
ਮੁੱਲ ਕਰਨਾ ਕੱਟੀ ਦਾ ਹੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਠੀਕ ਹੈ, ਪਹਿਲੇ ਨੰਬਰ ਜਿਹੜੀ ਕੱਟੀ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹ ਕੱਟੀ ਜੀ ਨੌਂ ਮਹੀਨਿਆਂ ਦੀ ਆ, ਨੌਂ ਦਸ ਮਹੀਨਿਆਂ ਦੀ।
ਠੀਕ ਹੈ, ਪਤਾ ਕੁਛ ਕਿਹੜੇ ਟੀਕੇ ਦੀ ਹੈ?
ਇਹ ਕੋਹੀਨੂਰ ਦੀ ਆ ਜੀ।
ਠੀਕ ਹੈ, ਕੋਹੀਨੂਰ ਦੇ ਆਪਾਂ ਨੂੰ ਦੱਸਿਆ ਬੰਦਿਆਂ ਨੇ।
ਹਾਂਜੀ।
ਤੇ ਰਿਕਾਰਡ ਵਗੈਰਾ ਮਾਂ ਦਾ ਚੰਗਾ ਸੀ?
ਮਾਂ ਥੱਲੇ ਹੈਗਾ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ।
ਝੋਲੀ ਝਾਲੀ ਚੰਗੀ ਹੈ?
ਝੋਲੀ ਜੀ ਦੇਖੋ ਤੁਸੀਂ ਤੁਸੀਂ
ਸੋ ਵੀਰੋ, ਸਿੰਗ ਮੂੰਹ ਮੱਥਾ ਚੰਗਾ ਤੇ ਝੋਲੀ ਦੇਖੋ ਥੱਲੇ, ਕਿਆ ਬਾਤ ਆ, ਪੂਰੀ ਖਬਰਦਾਰ ਝੋਲੀ ਆ ਤੇ ਸਾਫ ਸੁਥਰੀ ਚੰਗੀ।
ਫੇਸ ਕੁਆਲਿਟੀ ਦੇਖ ਢਿੱਲੋਂ ਕਿੰਨੀ ਚੰਗੀ ਆ ਕੱਟੀ।
ਠੀਕ ਹੈ, ਸਿੰਗ ਨਿੱਕੇ ਨਿੱਕੇ ਮੋੜ ਦੀ ਹੋਊ ਹਨਾ?
ਹਾਂਜੀ ਹਾਂ।
ਠੀਕ ਹੈ, ਭਾਅ ਇਹਦਾ ਕੀ ਰੱਖਿਆ?
ਭਾਜੀ ਮੁੱਲ ਦਾ ਪੱਚੀ ਹਜ਼ਾਰ ਕਰਾ ਲਓ, ਤੀਹ ਕਰਾ ਲਓ, ਆਪਾਂ ਬਾਈ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਹੂੰ ਇਦੋਂ ਘੱਟ ਫੋਨ ਨਾ ਲਾਵੇ ਕੋਈ।
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਤੋਰਾ ਵਗੈਰਾ ਦੇਖ ਸਕਦੇ ਹੋ ਕੱਟੀ ਦਾ, ਬਹੁਤ ਚੰਗਾ ਸਾਫ ਸੁਥਰਾ ਤੇ ਬਾਕੀ ਪਿੱਠ ਪੁੜੇ ਦੀ ਬਣਤਰ ਕੁਆਲਿਟੀ ਚੰਗੀ ਆ। ਭਾਅ ਬਾਈ ਹਜ਼ਾਰ ਰੁਪਇਆ।
ਨਹੀਂ ਨਾ, ਇਹ ਅਸਲ ਚੀਜ਼ ਆ ਜਿਹਨੂੰ ਕਹਿੰਦੇ ਹੁੰਦੇ ਆ, ਪਾਲ ਕੇ ਬੰਦਾ ਯਾਦ ਹੀ ਰੱਖੂ ਵੀ ਠੀਕ ਆ ਕੱਟੀ ਲਈ ਸੀ।
ਠੀਕ ਹੈ। ਸੋ ਸਿੰਗ ਮੂੰਹ ਮੱਥਾ ਬਹੁਤ ਚੰਗਾ ਸਾਫ ਸੁਥਰਾ ਹਨਾ।
ਹਣ ਦੇਖ ਤੇ ਹਰਿਆ ਵਰਗਿਆ ਹੁਣ ਵੀ ਢਿੱਲੋਂ।
ਕੀਮਤ ਇਹਦੀ ਬਾਈ ਹਜ਼ਾਰ ਰੁਪਇਆ। ਜੱਤ ਵਾਲੇ ਕੱਟੀ ਚੱਜ ਨਾਲ ਲਈ ਨਹੀਂ, ਨੌ ਸਾਢੇ ਕੁ ਨੌ ਮਹੀਨੇ ਦਾ ਬੱਚਾ।
ਫੇਸ ਕੁਆਲਿਟੀ ਦੇ ਕੱਟੀ ਦੀ ਦੇ ਮੈਂ ਖਾ ਦੇ।
ਗਰਦਨ ਗੋਦਨ ਚੰਗੀ ਹੈ ਨਾ। ਕੋਹੀਨੂਰ ਦੀ ਦੱਸੀ ਗਈ ਹੈ, ਬੰਨੋ ਕੋਈ। ਜਿਹੜੀ ਦੋ ਨੰਬਰ ਆਪਾਂ ਜਰਸੀ ਬੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂਣੀ ਜੀ।
ਕੈ ਕੁ ਦਿਨ ਲੈਂਦੇ ਆ ਸੂਣ ਚ?
ਸੂਣ ਚ ਲੈਂਦੀ ਹੈ, ਦਸ ਦਿਨ ਬਾਕੀ ਹੈ।
ਦਸ ਦਿਨ ਸੂਣ ਚ ਬਾਕੀ, ਦੂਜਾ ਸੂਆ।
ਠੰਡੀ ਸੀਲ ਬਥੇਰੀ ਆ, ਝੋਲੀ ਦੇਖੋ ਕਿੰਨੀ ਪੋਲੀ ਡੋਲੀ ਪਈ ਆ।
ਕਿੰਨਾ ਕੁ ਦੁੱਧ ਪਾ ਦੂਗੀ?
ਵੀਹ ਕਿਲੋ ਖੁੱਲਾ ਦੇ ਦੂ ਜੀ, ਪੰਜਾਬ ਵਾਲੀ ਜਰਸੀ ਆ ਇਹ ਨਾਲ।
ਵੀਹ ਵੀਹ ਕਿਲੋ ਦੁੱਧ।
ਫੇਸ ਕੁਆਲਿਟੀ ਦੇਖੋ ਇਹਦੀ ਕਿੰਨੀ ਚੰਗੀ ਆ।
ਭਾਅ ਇਹਦਾ ਕੀ ਰਹੂਗਾ?
ਭਾਅ ਫੋਨ ਤੇ ਕਰਾਂਗੇ ਇਹਦਾ। ਠੰਡੀ ਸੀਲ।
ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਜਰਸੀ ਵੈੜ ਦੂਸਰਾ ਸੂਆ ਸੂੰਦੀ ਪਈ ਆ, ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਸਾਫ ਸੁਥਰੀ ਚੰਗੀ ਵੈੜ ਆ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ ਬਾਅਦ। ਕਿੰਨਾ ਦੁੱਧ ਮੰਨ ਕੇ ਲੈ ਲੇ ਬੰਦਾ ਇਹਨੂੰ?
ਵੀਹ ਕਿਲੋ ਖੁੱਲਾ ਦੇ ਦੂ ਕਿਲੋ।
ਠੀਕ ਹੈ, ਝੋਲੀ ਝਾਲੀ ਚੰਗੀ ਹੈ ਨਾ, ਕੱਲੀ ਕੱਚੀ ਕੱਚੀ ਵਾਲੇ ਹਨਾ।
ਝੋਲੀ ਦੇਖੋ ਜੀ ਪੋਲੀ ਡੋਲੀ ਕਿੰਨੀ ਕੱਚੀ ਹੈਗੀ।
ਠੀਕ ਹੈ, ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਸੋ ਕਿਸੇ ਵੀਰ ਤੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ ਸੰਪਰਕ ਕਰਕੇ ਖਰੀਦਦਾਰੀ।
ਫੇਸ ਕੁਆਲਿਟੀ ਢਿੱਲੋਂ ਇਹਦੀ ਵੀ ਦੇਖ ਲੈ ਕਿੰਨੀ ਚੰਗੀ ਆ, ਬੋਦੀ ਵਾਲੀ ਬੱਚੀ ਆ।
ਠੀਕ ਹੈ, ਵੀਡੀਓ ਦੇਖਣ ਲਈ ਸਭ।